ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਵੱਲੋਂ ਜਵਾਹਰ ਨਗਰ ਵਿਖੇ ਅੱਜ ਮਹੀਨਾਵਾਰੀ ਰਾਸ਼ਨ ਵੰਡ ਸਮਾਰੋਹ ਕਰਵਾਇਆ ਜਾ ਰਿਹਾ ਹੈ। ਸਾਡੇ ਵਿੱਚ ਕਿਤਾਬ ਬਾਜ਼ਾਰ ਦੇ ਪ੍ਰਧਾਨ ਬੰਟੀ ਭਾਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਰ, ਰਾਸ਼ਨ ਵੰਡ ਸਮਾਰੋਹ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਆਪਣੇ ਮੁਕਤੇਸ਼ਵਰ ਨਿਸ਼ਕਾਮ ਸੋਸਾਇਟੀ ਵੱਲੋਂ ਅੱਜ ਰਾਸ਼ਨ ਸਮਾਰੋਹ ਹੁੰਦਾ ਜੋ ਹਰ ਮਹੀਨੇ ਹੁੰਦਾ, ਜਿਸ ਵਿੱਚ ਇਹ 68ਵਾਂ ਸਮਾਰੋਹ ਹੈ ਤੇ ਇਹਦੇ ਵਿੱਚ ਅੱਜ 71 ਗਰੀਬ ਘਰਾਂ ਦੇ ਰਾਸ਼ਨ ਵੰਡਿਆ ਗਿਆ ਤੇ ਅਸੀਂ ਸਹਿਯੋਗ ਕਰਦੇ ਹਾਂ ਵੀ ਅੱਗੇ ਤੋਂ ਅਸੀਂ ਇਹਦੀ ਨਿਸ਼ਕਾਮ ਸੇਵਾ ਹੋਰ ਵੀ ਵੱਧ ਕਰ ਸਕੀਏ। ਜਿਹੜੇ ਬੱਚਿਆਂ ਨੂੰ ਸਕੂਲ ਫੀਸਾਂ ਨਹੀਂ ਦੇ ਸਕਦੇ ਜਾਂ ਵਰਦੀਆਂ ਸਕੂਲ ਦੀਆਂ ਨਹੀਂ ਲੈ ਸਕਦੇ ਜਾਂ ਕਿਤਾਬਾਂ ਨਹੀਂ ਲੈ ਸਕਦੇ, ਉਹਨਾਂ ਦੀ ਵੀ ਸੇਵਾ ਇਸੇ ਤਰ੍ਹਾਂ ਨਿਸ਼ਕਾਮ ਸੇਵਾ ਸੋਸਾਇਟੀ ਵੱਲੋਂ ਕੀਤੀ ਜਾਂਦੀ ਹੈ। ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਸੇਵਾ ਇੱਦਾਂ ਹੀ ਚੱਲਦੀ ਰਹੇ ਤੇ ਸਾਡੇ ਉੱਪਰ ਵਾਹਿਗੁਰੂ ਦਾ ਹੱਥ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਕਿੰਨਾ ਰਾਸ਼ਨ ਵੰਡ ਰਹੇ?
ਬੋਲੋ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਵੱਲੋਂ ਹਰ ਮਹੀਨੇ ਜ਼ਰੂਰਤਮੰਦ ਨੂੰ ਰਾਸ਼ਨ ਦਿੰਦੇ ਹਾਂ। 71 ਬੀਬੀਆਂ ਹੋ ਗਈਆਂ, 68ਵਾਂ ਮਹੀਨਾ ਚੱਲ ਰਿਹਾ। ਭਗਵਾਨ ਦੀ ਕਿਰਪਾ ਦਾ ਆਸ਼ੀਰਵਾਦ ਦੇ ਨਾਲ ਸਕੂਲ ਦੇ ਬੱਚਿਆਂ ਨੂੰ ਕਾਪੀਆਂ, ਪੈਨਸਲਾਂ, ਕਿਤਾਬਾਂ, ਜਿਵੇਂ ਕਿ ਤੁਹਾਨੂੰ ਪਤਾ ਪਿਛਲੇ ਮਹੀਨੇ ਰਿਜ਼ਲਟ ਆਇਆ ਸੀ, 10,000 ਦੇ ਨੇੜੇ ਤੇੜੇ ਬੱਚਿਆਂ ਨੂੰ ਕਾਪੀਆਂ ਵੰਡੀਆਂ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲਾਂ 'ਚ, ਸਰਕਾਰੀ ਸਕੂਲਾਂ ਦੇ ਵਿੱਚ, ਤੇ ਕਈ ਬੱਚਿਆਂ ਦੀ ਫੀਸ ਦਿੱਤੀ ਹੈ, ਜਿਨ੍ਹਾਂ ਵਿੱਚੋਂ ਅੱਜ ਇੱਕ ਬੱਚਾ ਵੀ ਆਇਆ ਸੀ, ਮੈਂਬਰ ਹੈ ਸਾਡੀ ਬੀਬੀ, ਉਹਨਾਂ ਦੇ ਪੋਤਰਾ, ਤੇ ਉਹ ਬਰਫੀ ਵੀ ਲਿਆਈ ਸੀ। ਸਾਨੂੰ ਬੜੀ ਖੁਸ਼ੀ ਹੋਈ ਵੀ ਜਿਹੜੀ ਅਸੀਂ ਕੋਈ ਦਾਨ ਪੁੰਨ ਗਾਂਹ ਕਰ ਰਹੇ ਹਾਂ, ਉਹ ਵੱਧ ਫੁੱਲ ਰਹੀ ਹੈ। ਅਸੀਂ ਫੀਸ ਦਿੱਤੀ ਸੀ, ਉਹ ਫਸਟ ਆਇਆ ਮੁੰਡਾ ਤੇ ਸਾਨੂੰ ਉਹ ਮੂੰਹ ਮਿੱਠਾ ਕਰਾ ਕੇ ਗਿਆ। ਅਸੀਂ ਸ਼ੰਕਰ ਭਗਵਾਨ ਜੀ ਅੱਗੇ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਇੱਦਾਂ ਹੀ ਸਾਡੇ ਕੋਲ ਥੋੜ੍ਹਾ ਮੋਟਾ ਜਿਹੜਾ ਯੋਗਦਾਨ ਆ ਉਹ ਲੈਂਦਾ ਰਹੇ ਤੇ ਅਸੀਂ ਸੇਵਾ ਕਰਦੇ ਹਾਂ। ਤੇ ਅੱਜ ਵਿਸ਼ੇਸ਼ ਤੌਰ ਤੇ ਕਿਤਾਬ ਬਜ਼ਾਰ ਐਸੋਸੀਏਸ਼ਨ ਦੇ ਪ੍ਰਧਾਨ ਬੰਟੀ ਜੀ ਅਤੇ ਉਹਨਾਂ ਦੀ ਟੀਮ ਆਈ ਹੈ, ਉਹਨਾਂ ਨੂੰ ਮੈਂ ਜੀ ਆਇਆਂ ਆਖਦਾ। ਜੈ ਭੋਲੇ ਸ਼ੰਕਰ।
ਇੱਕ ਪਿੱਛੇ ਜੇ ਤੁਸੀਂ ਗਰੀਬ ਕੰਨਿਆ ਨੂੰ ਵਿਆਹ ਸਮੱਗਰੀ ਦਿੱਤੀ ਸੀਗੀ, ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ, ਬਹੁਤ ਜ਼ਰੂਰਤਮੰਦ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ, ਔਰ ਇਹਦਾ ਕੀ ਪ੍ਰੋਸੈਸ ਹੈ ਔਰ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ?
ਪ੍ਰੋਸੈਸ ਕੋਈ ਨਹੀਂ ਹੈਗਾ ਵੀ ਸੱਚੇ ਦਿਲੋਂ ਆਓ, ਜੇ ਅਰਦਾਸ ਹੈਗੀ ਵੀ ਤੁਹਾਨੂੰ ਕਬੂਲ ਚਾਹੀਦਾ ਤੁਹਾਨੂੰ ਰਾਸ਼ਨ, ਮੇਰੇ ਨਾਲ ਸੰਪਰਕ ਕਰ ਲਓ, ਮੇਰੀ ਕਿਸੇ ਟੀਮ ਨਾਲ, ਮੈਂਬਰ ਨਾਲ ਸੰਪਰਕ ਕਰ ਲਓ। ਅਸੀਂ ਸਿਰਫ ਰਾਸ਼ਨ ਦਿੰਦੇ ਹਾਂ ਤੇ ਹੋ ਸਕਦਾ ਵੀ ਅਸੀਂ ਕੱਪੜਾ ਲੀੜਾ ਵੀ ਦੇ ਦਈਦਾ। ਉਦੋਂ ਅਸੀਂ 125 ਬੰਦੇ ਦਾ ਰਾਸ਼ਨ ਦਿੱਤਾ ਸੀ ਜੀ।
ਧੰਨਵਾਦ ਬਹੁਤ ਬਹੁਤ। ਸੋ ਇਸੇ ਤਰ੍ਹਾਂ ਦੇ ਉਪਰਾਲੇ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੋਸਾਇਟੀ ਵੱਲੋਂ ਕੀਤੇ ਜਾਂਦੇ ਨੇ। ਹੋਰ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ ਮਨੋਜ ਕੁਮਾਰ, Desh Duniya ਚੈਨਲ, ਲੁਧਿਆਣਾ।